ਪਿਛਲੇ ਲੰਮੇ ਸਮੇਂ ਤੋਂ ਅੰਮ੍ਰਿਤਸਰ ਦੇ ਉਸਾਰੀ ਅਧੀਨ ਭੰਡਾਰੀ ਪੁਲ ਨੂੰ ਅੱਜ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ ਹੈ। ਇਸ ਪੁਲ ਦਾ ਉਦਘਾਟਨ ਅੱਜ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਵਿਜੇ ਇੰਦਰ ਸਿੰਗਲਾ ਵੱਲੋਂ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਸਥਾਨਕ ਸਰਕਾਰਾਂ ਬਾਰੇ ਮੰਤਰੀ navjot ਸਿੰਘ sidhu ਅਤੇ ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਸਣੇ ਹੋਰ ਵੀ ਕਾਂਗਰਸੀ ਨੇਤਾ ਸਨ। ਭੰਡਾਰੀ ਪੁਲ ਦੇ ਨਾਲ ਹੀ ਉਸਾਰੇ ਗਏ ਇਸ ਨਵੇਂ ਪੁਲ ਤੇ ਕੁੱਲ 41 ਕਰੋੜ ਰੁਪਏ ਖਰਚੇ ਗਏ ਹਨ। ਇਸ ਪੁਲ ਦਾ ਨਿਰਮਾਣ ਪਿਛਲੀ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀ, ਪਰ ਇਸ ਨੂੰ ਮੁਕੰਮਲ ਕਰਨ ਵਿੱਚ ਲੰਮਾ ਸਮਾਂ ਲੱਗਾ ਹੈ। ਇਸ ਮੌਕੇ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਨੇ ਕਿਹਾ ਹੈ ਕਿ ਪੰਜਾਬ 'ਚ ਬਾਕੀ ਰਹਿੰਦੇ ਪ੍ਰੋਜੈਕਟਾਂ ਦੇ ਉਦਘਾਟਨ ਵੀ ਜਲਦ ਹੀ ਕਰ ਦਿੱਤੇ ਜਾਣਗੇ।
ਯਾਰ ਤੁਹਾਡਾ ਹੀ ਕੰਮ ਅੰਮ੍ਰਿਤਸਰ ਦੇ ਵਿੱਚ ਜਿਹੜਾ, ਉਹ ਯਾਰ ਚੁੱਪ ਕਰ ਜਾਓ ਨਾ ਫਿਰ। ਅੰਮ੍ਰਿਤਸਰ ਲੂਪ ਬ੍ਰਿਜ ਦੀ ਜਿਹੜੀ ਬਹੁਤ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ ਇਸ ਇਲਾਕੇ ਦੇ ਲੋਕਾਂ ਦੀ, ਅੱਜ ਉਸ ਦੀ ਕੰਮ ਦੀ ਉਸਾਰੀ ਮੁਕੰਮਲ ਹੋਈ ਹੈ ਔਰ ਉਸ ਨੂੰ ਪਬਲਿਕ ਵਾਸਤੇ ਅੱਜ ਖੋਲ੍ਹਿਆ ਗਿਆ ਤਾਂ ਕਿ ਜਿਹੜੀ ਇੰਨੇ ਲੰਬੇ ਸਮੇਂ ਤੋਂ ਲੋਕਾਂ ਨੂੰ ਦਿੱਕਤ ਆਉਂਦੀ ਸੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਨਾ ਆ ਸਕੇ। ਇਹ ਜਿਹੜਾ ਬ੍ਰਿਜ ਹੈ, ਇਹ ਮਿਨਿਸਟਰੀ ਆਫ ਰੇਲਵੇਜ਼ ਦੇ ਪੈਸੇ ਨਾਲ ਤੇ ਪੰਜਾਬ ਸਰਕਾਰ ਦੇ ਪੈਸੇ ਨਾਲ ਇਹਦੀ ਉਸਾਰੀ ਹੋਈ ਹੈ। 41 ਕਰੋੜ ਰੁਪਈਆ ਟੋਟਲ ਇਹਦੇ ਉੱਪਰ ਖਰਚ ਹੋਇਆ। ਔਰ ਸਭ ਤੋਂ ਵੱਡੀ ਗੱਲ ਮੈਂ ਜਿਹੜੀ ਲਾਰਜਰ ਲੈਵਲ ਦੇ ਉੱਪਰ ਕਹਿਣਾ ਚਾਹੁੰਦਾ ਕਿ captain ਅਮਰਿੰਦਰ ਸਿੰਘ ਜੀ ਦੀ ਸਰਕਾਰ ਨੇ ਆਉਣ ਵਾਲੇ 1 ਸਾਲ ਦੇ ਅੰਦਰ ਅੰਦਰ, 1 ਸਾਲ ਤੋਂ 1.5 ਸਾਲ ਦੇ ਅੰਦਰ ਅੰਦਰ 1350 ਕਰੋੜ ਦੀ ਲਾਗਤ ਦੇ ਨਾਲ, 1350 ਕਰੋੜ ਦੀ ਲਾਗਤ ਨਾਲ 32 ਆਰਓਬੀ ਤੇ ਆਰਯੂਬੀ ਜਿਹੜੇ ਬੋਟਲਨੈਕ ਸਾਡੇ ਪੰਜਾਬ ਦੇ ਵਿੱਚ ਹੈ, ਉਹਨਾਂ ਦੇ ਉੱਪਰ ਬ੍ਰਿਜਸ, ਆਰਓਬੀਜ਼ ਤੇ ਆਰਯੂਬੀਜ਼ ਬਣ ਜਾਣਗੇ, ਤਾਂ ਕਿ ਬਹੁਤ ਲੰਬੇ ਸਮੇਂ ਤੋਂ ਆਉਣ ਵਾਲੀ ਦਿੱਕਤ, ਜਿਹਦੇ ਕਰਕੇ ਲੋਕਾਂ ਦਾ ਬਹੁਤ ਸਾਰਾ ਸਮਾਂ ਰੇਲਵੇ ਫਾਟਕ ਦੇ ਉੱਪਰ ਨਸ਼ਟ ਹੋ ਜਾਂਦਾ ਸੀ, ਉਸ ਦੇ ਵੱਡੇ ਪੈਮਾਨੇ ਤੇ ਫਾਇਦਾ ਹੋਊਗਾ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਜੇ ਆਪਾਂ ਮਾਝੇ ਇਲਾਕੇ ਦੀ ਗੱਲ ਕਰੀਏ ਤਾਂ ਅੰਦਾਜ਼ਨ 7 ਜਗ੍ਹਾ ਦੇ ਉੱਪਰ 350 ਕਰੋੜ ਦੇ ਨਾਲ 7 ਜਗ੍ਹਾ ਦੇ ਉੱਪਰ ਆਰਓਬੀ ਤੇ ਆਰਯੂਬੀਜ਼ ਪੰਜਾਬ ਦੇ ਮਾਝੇ ਦੇ ਇਲਾਕੇ ਵਿੱਚ ਆਉਣ ਵਾਲੇ ਸਾਲ ਸਵਾ ਸਾਲ ਦੇ ਵਿੱਚ ਲੋਕਾਂ ਦੇ ਸਮਕਸ਼ ਹੋਣਗੇ।
ਜ਼ਿਕਰਯੋਗ ਹੈ ਕਿ ਭੰਡਾਰੀ ਪੁਲ ਦੇ ਵਿਸਥਾਰ ਕਰਨ ਵਾਸਤੇ ਦੋ ਨਵੇਂ ਪੁਲ ਤਿਆਰ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ ਇੱਕ ਪੁਲ ਜਲੰਧਰ ਵਾਲੇ ਪਾਸੇ ਤੋਂ ਐਲੀਵੇਟਿਡ ਰੋਡ ਤੇ ਭੰਡਾਰੀ ਪੁਲ ਪਾਰ ਕਰਨ ਲਈ ਨਵਾਂ ਤਿਆਰ ਕੀਤਾ ਗਿਆ ਹੈ ਅਤੇ ਇੱਕ ਪੁਲ ਹਾਲ ਗੇਟ ਤੋਂ ਰੇਲਵੇ ਲਾਈਨ ਪਾਰ ਕਰਨ ਲਈ ਤਿਆਰ ਕੀਤਾ ਗਿਆ ਹੈ। ਹੁਣ ਬੱਸ ਅੱਡੇ ਤੋਂ ਆਉਂਦੀ ਟ੍ਰੈਫਿਕ ਨੂੰ ਪੁਲ ਦੇ ਹੇਠਾਂ ਪੁਰਾਣੀ ਸਬਜ਼ੀ ਮੰਡੀ ਵਾਲੀ ਥਾਂ ਤੇ ਨਵੀਂ ਬਣਾਈ ਗਈ ਸੜਕ ਰਸਤੇ ਜਾ ਕੇ ਭੰਡਾਰੀ ਪੁਲ ਤੇ ਚੜ੍ਹਨ ਲਈ ਰਾਹ ਦਿੱਤਾ ਜਾਵੇਗਾ, ਜਿਸ ਨਾਲ ਸ਼ਹਿਰ ਦੀ ਵੱਡੀ ਟ੍ਰੈਫਿਕ ਸਮੱਸਿਆ ਦਾ ਹੱਲ ਹੋਣ ਦੀ ਵੱਡੀ ਸੰਭਾਵਨਾ ਹੈ। Bureau report, Punjab today.